ਭਗਵੰਤ ਮਾਨ ਸਾਹਿਬ ਨੇ ਆਉਣ ਵਾਲੇ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਦੇ ਫਾਇਦੇ ਗਿਣਾਏ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਦਾ ਮਤਲਬ ਹੈ ਕਿ ਹਰ ਪਰਿਵਾਰ ਨੂੰ ਲਗਭਗ ਇੱਕ ਲੱਖ ਰੁਪਏ ਦੀ ਬਚਤ, ਬਿਜਲੀ ਮੁਫਤ, ਆਮ ਆਦਮੀ ਕਲੀਨਿਕਾਂ ਵਿੱਚ ਇਲਾਜ ਅਤੇ ਦਵਾਈ ਮੁਫਤ, ਪ੍ਰਾਈਵੇਟ ਸਕੂਲਾਂ ਦੇ ਲੈਵਲ ਦੀ ਸਿੱਖਿਆ ਮੁਫਤ। ਅਸੀਂ ਹਰ ਉਹ ਲੋਕ ਪੱਖੀ ਫੈਸਲੇ ਲੈਂਦੇ ਹਾਂ ਜਿਸ ਦੇ ਨਾਲ ਲੋਕਾਂ ਨੂੰ ਸਿੱਧਾ ਫਾਇਦਾ ਹੋਵੇ। ਇਹ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਕੋਈ ਹਾਰ ਜਿੱਤ ਦੀਆਂ ਚੋਣਾਂ ਨਹੀਂ, ਇਹ ਸੰਵਿਧਾਨ ਅਤੇ ਲੋਕਤੰਤਰ ਨੂੰ ਬਚਾਉਣ ਦੀਆਂ ਚੋਣਾਂ ਹਨ। ਪੂਰੇ ਦੇਸ਼ ਦੇ ਵਿੱਚ ਲੋਕ ਕਹਿ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਜੀ ਨਾਲ ਗਲਤ ਹੋਇਆ ਹੈ, ਜੇਲ੍ਹ ਦਾ ਬਦਲਾ ਵੋਟ ਨਾਲ ਦੇਣਗੇ ਲੋਕ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਦੇ ਲੋਕਾਂ ਨੂੰ ਫਾਇਦੇ ਗਿਣਾ ਕੇ ਕਿਹਾ ਕਿ ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਉਂਦੇ ਹੋ ਤੇ ਹਰ ਪਰਿਵਾਰ ਨੂੰ ਲਗਭਗ ਇੱਕ ਲੱਖ ਰੁਪਏ ਦੀ ਬਚਤ ਹੁੰਦੀ ਹੈ, ਕਿਉਂਕਿ ਅਸੀਂ ਬਿਜਲੀ ਮੁਫਤ ਕੀਤੀ ਹੈ, ਪ੍ਰਾਈਵੇਟ ਸਕੂਲਾਂ ਦੇ ਜੋ ਹੈ ਫੀਸਾਂ ਸੀਗੀਆਂ ਉਸ ਤੋਂ ਕੰਟਰੋਲ 'ਚ ਰੱਖਿਆ ਹੈਗਾ, ਸਰਕਾਰੀ ਸਕੂਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਵਰਗੀ ਫੈਸਿਲਿਟੀਆਂ ਦਿੱਤੀ ਹੈਗੀਆਂ, ਮੁਹੱਲਾ ਕਲੀਨਿਕ ਦਿੱਤੇ ਹੈਗੇ ਜਿਸ ਦੇ ਵਿੱਚ ਜੋ ਹੈ ਫ੍ਰੀ ਮੈਡੀਸਨ ਮਿਲਦੇ ਹੈਗੇ ਹੈ। ਤੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਆਪਣੀ ਬਚਤ ਕਰੋ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਹੈ ਜੇਲ੍ਹ ਦੇ ਵਿੱਚ ਗਲਤ ਪਾਇਆ ਗਿਆ ਹੈ। ਭਗਵੰਤ ਮਾਨ ਸਾਹਿਬ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਕਿ ਜੋ ਹੈ ਜੇਲ੍ਹ ਦਾ ਬਦਲਾ ਵੋਟ ਪਾ ਕੇ ਦਿਓ। ਤੇ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਲਗਾਤਾਰ ਜੋ ਹੈ ਰੈਲੀਆਂ ਵੀ ਕਰਦੇ ਹੈਗੇ ਆ ਜੀ ਤੇ ਆਪੋਜੀਸ਼ਨ ਤੇ ਜੋ ਹੈ ਵਾਰ ਵੀ ਕਰਦੇ ਹੈਗੇ। ਤੇ ਭਗਵੰਤ ਮਾਨ ਸਾਹਿਬ ਨੇ ਜੋ ਹੈ ਲੋਕਾਂ ਨੂੰ ਬੜੇ ਵੱਡੇ ਫਾਇਦੇ ਗਿਣਾਏ ਜੇ ਤੁਸੀਂ ਵੋਟ ਪਾਓਗੇ ਆਮ ਆਦਮੀ ਪਾਰਟੀ ਨੂੰ, ਜਿਵੇਂ ਕਿ ਭਗਵੰਤ ਮਾਨ ਸਾਹਿਬ ਨੇ ਕਿਹਾ ਤੇ ਇੱਕ ਲੱਖ ਰੁਪਏ ਦੀ ਬਚਤ ਉਹ ਵੀ ਕਿਵੇਂ ਹੁੰਦੀ ਹੈ, ਜਿਵੇਂ ਉਹਨਾਂ ਨੇ ਕਿਹਾ ਕਿ ਬਿਜਲੀ ਮੁਫਤ ਹੈਗੀ ਹੈ, ਉਹਨਾਂ ਨੇ ਕਿਹਾ ਆਮ ਆਦਮੀ ਕਲੀਨਿਕਾਂ ਦੇ ਵਿੱਚ ਦਵਾਈ ਮੁਫਤ ਹੈਗੀ ਹੈ, ਪ੍ਰਾਈਵੇਟ ਸਕੂਲਾਂ ਦੇ ਲੈਵਲ ਦੀ ਸਿੱਖਿਆ ਮੁਫਤ ਹੈਗੀ ਹੈ। ਅਜਿਹੀ ਹਰ ਲੋਕ ਪੱਖੀ ਫੈਸਲੇ ਭਗਵੰਤ ਮਾਨ ਸਾਹਿਬ ਲੈ ਰਹੇ ਹੈਗੇ ਆ, ਜਿਸ ਦੇ ਨਾਲ ਆਮ ਆਦਮੀ ਪਾਰਟੀ ਤੇ ਦੇ ਜਿਹੜੇ ਲੋਕ ਹੈਗੇ ਜੋ ਉਹਨਾਂ ਨੂੰ ਵੋਟ ਪਾਉਣਗੇ ਉਹਨਾਂ ਨੂੰ ਸਿੱਧਾ ਫਾਇਦਾ ਹੋਵੇ। ਤੇ ਇਹ ਜਿਹੜੀ ਖਬਰ ਸੀ ਤੁਹਾਡੇ ਕੋਲ ਲੈ ਕੇ ਆਏ ਸੀਗੇ ਜੀ। ਹੁਣ ਲੋਕ ਸਭਾ ਚੋਣਾਂ ਦਾ ਰਿਜ਼ਲਟ ਵੀ ਆਊਗਾ, ਕਿਉਂਕਿ ਪੰਜਾਬ ਦੇ ਵਿੱਚ ਵੀ VOTING ਹੋਏਗੀ, ਪਹਿਲੇ ਚਰਨ ਦੀ VOTING ਹੋ ਚੁੱਕੀ ਹੈਗੀ, ਬਾਕੀ ਦੇਖਦੇ ਹਾਂ ਕੀ ਹੁੰਦਾ ਹੈ ਫਿਊਚਰ ਦੇ ਵਿੱਚ। ਤੇ ਭਗਵੰਤ ਮਾਨ ਸਾਹਿਬ ਲਗਾਤਾਰ ਜੋ ਹੈ ਲੋਕਾਂ ਦੇ ਵਿੱਚ ਜਾ ਕੇ ਆਪਣੀ ਪਾਰਟੀ ਦੀ ਗੱਲ ਰੱਖ ਰਹੇ ਹੈਗੇ ਆ। ਤੇ ਜੋ ਹੈ ਭਗਵੰਤ ਮਾਨ ਸਾਹਿਬ ਦੱਸਦੇ ਵੀ ਹੈਗੇ ਕਿ ਅਸੀਂ ਮੁਫਤ ਬਿਜਲੀ ਕੀਤੀ ਹੈ, ਜੋ ਹੈ ਅਸੀਂ ਮੁਹੱਲਾ ਕਲੀਨਿਕ ਖੋਲ੍ਹੇ ਹੈਗੇ ਜਿਹਦੇ ਵਿੱਚ ਬਿਜ- ਜੋ ਹੈ ਦਵਾਈਆਂ ਮੁਫਤ ਮਿਲਦੀ ਹੈਗੀਆਂ, ਸ- ਸਰਕਾਰੀ ਸਕੂਲ ਅ, ਅ, ਜੋ ਹੈ ਸਿੱਖਿਆ ਮੁਫਤ ਹੈਗੀ ਹੈ ਤੇ ਪ੍ਰਾਈਵੇਟ ਸਕੂਲਾਂ ਵਰਗੀ ਫੈਸਿਲਿਟੀਆਂ ਸਰਕਾਰੀ ਸਕੂਲ ਦੇ ਵਿੱਚ ਹੈਗੀਆਂ। ਤੇ ਜਿਸ ਦੇ ਨਾਲ ਜੋ ਹੈ ਇਹ ਚੀਜ਼ਾਂ ਕਰਕੇ ਹਰ ਪਰਿਵਾਰ ਨੂੰ ਜੋ ਹੈ ਇੱਕ ਲੱਖ ਰੁਪਏ ਦੀ ਬਚਤ ਹੋਵੇਗੀ। ਇਹ ਵੱਡੀ ਗੱਲ ਕਹੀ ਹੈਗੀ ਭਗਵੰਤ ਮਾਨ ਸਾਹਿਬ ਨੇ। ਜੇ ਤੇ ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਲੋਕਾਂ ਤੋਂ ਅਪੀਲ ਕੀਤੀ ਕਿ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਨੂੰ ਜੋ ਹੈ ਵੋਟ ਪਾਓ। ਤੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡਾ ਜੋ ਹੈ ਹਰ ਪਰਿਵਾਰ ਦਾ ਇੱਕ ਲੱਖ ਰੁਪਏ ਦਾ ਫਾਇਦਾ ਹੋਵੇਗਾ ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਓਗੇ। ਇਹ ਸੀ ਅੱਜ ਦੀ ਖਬਰ।